ਪਲੀਜ਼ ਬਾਬਾ ਜੀ ਆ ਜਾਓ, ਪਲੀਜ਼ ਬਾਬਾ ਜੀ। ਜਿਉਂ ਆਰੂਸ਼ੀ ਨੇ ਉੱਪਰ ਦੇਖ ਕੇ ਅੱਖਾਂ ਬੰਦ ਕਰਕੇ ਬਾਬਾ ਜੀ ਨੂੰ ਅਰਦਾਸ ਕੀਤੀ, ਉਹਨੂੰ ਮਯੰਕ ਦਾ ਚਿਹਰਾ ਦਿਸਿਆ। ਉਹਨੇ ਮੂੰਹ ਸਾਫ਼ ਕਰਦੇ ਹੋਏ ਕਿਹਾ, ਹਾਂ ਹਾਂ ਮਯੰਕ। ਮਯੰਕ ਉਹ ਇਨਸਾਨ ਸੀ ਜੋ ਆਰੂਸ਼ੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਆਰੂਸ਼ੀ ਨੂੰ ਲੱਗਿਆ ਕਿ ਮਯੰਕ ਹੁਣ ਮੇਰੀ ਹੈਲਪ ਕਿਉਂ ਕਰੇਗਾ, ਕਿ ਮਯੰਕ ਹਜੇ ਵੀ ਮੈਨੂੰ ਪਿਆਰ ਕਰਦਾ ਹੈ? ਆਰੂਸ਼ੀ ਦੇ ਮਨ 'ਚ ਬਹੁਤ ਸਵਾਲ ਸੀ, ਪਰ ਉਹਨੂੰ ਬਾਬਾ ਜੀ 'ਤੇ ਪੂਰਾ ਭਰੋਸਾ ਸੀ। ਉਹਨੇ ਉੱਪਰ ਦੇਖ ਕੇ ਸਮਾਈਲ ਕਰਦੇ ਹੋਏ ਕਿਹਾ, thank you Baba ji. ਸ਼ਾਮ ਦੇ 4 ਵੱਜ ਚੁੱਕੇ ਸੀ। ਆਰੂਸ਼ੀ ਨੇ ਆਪਣਾ ਫੋਨ ਕੱਢਿਆ ਤੇ ਮਯੰਕ ਨੂੰ ਮੈਸੇਜ ਕੀਤਾ, ਹੈਲੋ ਕਿਵੇਂ ਹੋ? ਉੱਧਰ ਮੈਸੇਜ ਦੇਖ ਕੇ ਮਯੰਕ ਦੀ ਹਾਰਟ ਬੀਟ ਤੇਜ਼ ਹੋ ਗਈ। ਉਹ ਮੈਸੇਜ ਦੇਖ ਕੇ ਹੈਰਾਨ ਹੋਇਆ ਕਿ ਅੱਜ ਇਹਦਾ ਮੈਸੇਜ ਕਿਵੇਂ ਆ ਗਿਆ। ਉਹਨੇ ਫੋਨ 'ਤੇ ਆਰੂਸ਼ੀ ਦਾ ਮੈਸੇਜ ਦੇਖਿਆ ਤੇ ਉਹਨੂੰ ਇਗਨੋਰ ਕਰ ਦਿੱਤਾ। ਆਰੂਸ਼ੀ ਦਾ ਇੱਕ ਹੋਰ ਮੈਸੇਜ ਆਇਆ, ਕਾਲ ਕਰ ਸਕਦੀ ਹਾਂ? ਮਯੰਕ ਨੇ ਮੈਸੇਜ ਦੀ ਨੋਟੀਫਿਕੇਸ਼ਨ ਦੇਖਿਆ, ਫੋਨ ਪਾਸੇ ਰੱਖਣ ਲੱਗਾ। ਇੰਨੇ ਨੂੰ ਇੱਕ ਹੋਰ ਮੈਸੇਜ ਆਇਆ, it's urgent. Mayank ਨੇ ਆਰੂਸ਼ੀ ਨੂੰ ਕਾਲ ਕੀਤੀ, ਹੈਲੋ। ਜਦ ਆਰੂਸ਼ੀ ਨੇ ਮਯੰਕ ਦੀ ਆਵਾਜ਼ ਸੁਣੀ, ਉਹ ਨਾਲ ਹੀ ਰੋਣ ਲੱਗ ਗਈ। ਉਹਦਾ ਰੋਣਾ ਬਣਦਾ ਵੀ ਸੀ ਕਿ ਇੱਕ ਉਹ ਸ਼ਖਸ ਨੂੰ ਕਾਲ ਕਰ ਰਹੀ ਸੀ ਜਿਹਨੂੰ 3 ਸਾਲ ਤੋਂ ਬੁਲਾ ਨਹੀਂ ਰਹੀ, ਜਿਹਨੂੰ 3 ਸਾਲ ਤੋਂ ਉਹਨੇ ਇਗਨੋਰ ਕੀਤਾ। ਇਸ ਕਰਕੇ ਮਯੰਕ ਦੀ ਆਵਾਜ਼ ਸੁਣਦੇ ਸਾਰ ਹੀ ਆਰੂਸ਼ੀ ਰੋਣ ਲੱਗ ਗਈ। ਮਯੰਕ ਨੇ ਕਿਹਾ, ਹੈਲੋ ਆਰੂਸ਼ੀ, ਤੁਸੀਂ ਰੋ ਰਹੇ ਹੋ? ਕੀ ਗੱਲ ਹੋਈ? ਜਦ ਕੋਈ ਪਿਆਰ ਕਰਦਾ ਹੈ ਨਾ, ਉਹ ਆਪਣੀ ਮਹਿਬੂਬਾ ਨੂੰ ਰੋਂਦੀ ਦੇਖ ਨਹੀਂ ਸਕਦਾ। ਮਯੰਕ ਨੂੰ ਫਿਕਰ ਹੋ ਰਹੀ ਸੀ ਕਿ ਜਿਸ ਕੁੜੀ ਨੇ 3 ਸਾਲ ਤੋਂ ਕਦੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹੜੀ ਕੁੜੀ 3 ਸਾਲ ਤੋਂ ਉਹਨੂੰ ਇਗਨੋਰ ਕਰ ਰਹੀ ਸੀ, ਉਹ 3 ਸਾਲ ਬਾਅਦ ਇਸ ਤਰ੍ਹਾਂ ਕਾਲ ਕਰੇਗੀ ਅਤੇ ਕਾਲ ਕਰਦੇ ਸਾਰ ਰੋਣ ਲੱਗ ਜਾਏਗੀ। ਤਾਂ ਮਯੰਕ ਨੂੰ ਲੱਗਿਆ ਕਿ ਆਰੂਸ਼ੀ ਸੱਚੀ ਕੋਈ ਖਤਰੇ 'ਚ ਹੈ, ਕੋਈ ਮੁਸ਼ਕਿਲ ਹੈ। ਮਯੰਕ ਨੂੰ ਫਿਕਰ ਹੋ ਰਹੀ ਸੀ, ਉਹ ਬਾਰ ਪੁੱਛ ਰਿਹਾ ਸੀ, ਆਰੂਸ਼ੀ ਕੀ ਹੋਇਆ, ਬੋਲੋ। ਆਰੂਸ਼ੀ ਨੇ ਕਿਹਾ, ਮਯੰਕ ਪਲੀਜ਼ ਮੇਰੇ ਕੋਲ ਆ ਜਾਓ, ਪਲੀਜ਼ ਮਯੰਕ ਆ ਜਾਓ। ਮਯੰਕ ਨੇ ਸਿਰਫ ਇੰਨਾ ਸੁਣਦੇ ਸਾਰ ਹੀ ਕਿਹਾ, ਮੈਂ ਆ ਰਿਹਾ ਆਰੂਸ਼ੀ, ਤੂੰ ਫਿਕਰ ਨਾ ਕਰ, ਮੈਂ ਆ ਰਿਹਾ, ਮੈਂ ਤੇਰੇ ਕੋਲ ਹੁਣੀ ਆ ਰਿਹਾ। ਤੁਸੀਂ ਕਿੱਥੇ ਹੋ? ਬਸ ਐਡਰੈਸ ਸੈਂਡ ਕਰੋ ਮੈਨੂੰ, ਐਡਰੈਸ ਸੈਂਡ ਕਰੋ ਮੈਨੂੰ, ਮੈਂ ਹੁਣੀ ਆ ਰਿਹਾ।
ਆਰੂਸ਼ੀ ਨੇ ਮਯੰਕ ਨੂੰ ਐਡਰੈਸ ਸੈਂਡ ਕੀਤਾ ਤੇ ਮਯੰਕ ਬਿਨਾਂ ਸੋਚੇ ਸਮਝੇ ਸਾਰਾ ਕੰਮ ਛੱਡ ਕੇ ਚੰਡੀਗੜ੍ਹ ਚਲਾ ਗਿਆ ਤੇ ਆਰੂਸ਼ੀ ਇੱਕ ਪਾਰਕ 'ਚ ਬੈਠੀ ਭੁੱਖੀ ਪਾਣੀ ਉਹਦਾ ਇੰਤਜ਼ਾਰ ਕਰਨ ਲੱਗ ਗਈ। ਜਦ ਇੱਕ ਮੁੰਡੇ ਨੂੰ ਪਤਾ ਚੱਲਦਾ ਹੈ ਨਾ ਕਿ ਉਸਦੀ ਪਸੰਦੀਦਾ ਔਰਤ ਮੁਸ਼ਕਿਲ 'ਚ ਹੈ, ਉਹ ਰੋ ਰਹੀ ਹੈ, ਤਾਂ ਉਹ ਬਿਨਾਂ ਸੋਚੇ ਸਮਝੇ ਉਹ ਆਪਣਾ ਸਾਰਾ ਕੰਮ ਛੱਡ ਕੇ ਆਪਣੀ ਮਹਿਬੂਬਾ ਕੋਲ ਚਲਾ ਜਾਏਗਾ ਤੇ ਮਯੰਕ ਨੇ ਵੀ ਇਹੀ ਕੀਤਾ। ਮਯੰਕ 9 ਵਜੇ ਦੇ ਕਰੀਬ ਆਰੂਸ਼ੀ ਦੇ ਐਡਰੈਸ 'ਤੇ ਪਹੁੰਚ ਚੁੱਕਾ ਸੀ। ਮਯੰਕ ਚੰਡੀਗੜ੍ਹ ਪਹੁੰਚ ਚੁੱਕਾ ਸੀ। ਉਹਨੇ ਉੱਥੇ ਹੋਸਟਲ ਦੇਖਿਆ, ਬੈਲ ਮਾਰੀ ਤੇ ਵਾਰਡਨ ਬਾਹਰ ਆਈ। ਵਾਰਡਨ ਨੇ ਕਿਹਾ, ਹਾਂਜੀ, ਤੁਸੀਂ ਕੌਣ? ਮਯੰਕ ਨੇ ਕਿਹਾ, ਜੀ ਮੈਂ ਆਰੂਸ਼ੀ ਨੂੰ ਮਿਲਣਾ। ਵਾਰਡਨ ਨੇ ਕਿਹਾ, ਤੁਸੀਂ ਹੈ ਕੌਣ? Only family person are allowed. ਤੁਸੀਂ ਉਹਦੇ ਪਾਪਾ ਤਾਂ ਨਹੀਂ ਲੱਗਦੇ, ਵੈਸੇ ਵੀ ਗੇਟ ਬੰਦ ਹੋ ਚੁੱਕਾ, ਸਵੇਰੇ ਆਇਓ। ਮਯੰਕ ਨੇ ਕਿਹਾ, ਨਹੀਂ ਨਹੀਂ, ਕੁਝ ਜ਼ਰੂਰੀ ਕੰਮ ਸੀ। ਮੈਨੂੰ ਸਭ ਪਤਾ ਤੁਹਾਡੇ ਜ਼ਰੂਰੀ ਕੰਮਾਂ ਦਾ, ਵੱਡੇ ਆਸ਼ਿਕ, ਅੱਧੀ ਰਾਤੀ ਕੁੜੀ ਨੂੰ ਮਿਲਣ ਆ ਜਾਂਦੇ ਹੋ, ਮੁੰਡਿਆਂ ਨੂੰ ਭੋਰਾ ਸ਼ਰਮ ਨਹੀਂ ਹੈਗੀ ਤੇ ਉੱਦਾਂ ਦੀ ਕੁੜੀਆਂ ਇਹ ਜਿਹੇ ਨਮੂਨੇ ਨੂੰ ਭੱਜ ਭੱਜ ਕੇ ਮਿਲਣ ਆ ਜਾਂਦੀ। ਕਿਆ ਨਹੀਂ ਇੱਥੇ ਤੋਂ, ਮੈਂ ਪੁਲਿਸ ਨੂੰ ਕਾਲ ਕਰਾਂ, ਜਾ ਵਗ ਜਾ ਇੱਥੋਂ। ਮਯੰਕ ਨੇ ਕਿਹਾ, ਦਰਅਸਲ ਮੈਨੂੰ ਇਹ ਐਡਰੈਸ ਮਿਲਿਆ ਸੀ, ਇਹ ਐਡਰੈਸ ਇਸ ਹੋਸਟਲ ਦਾ ਹੀ ਹੈ, ਦੇਖੋ ਪਲੀਜ਼, ਇਹ ਐਮਰਜੈਂਸੀ ਆ, ਆਰੂਸ਼ੀ ਮੁਸੀਬਤ 'ਚ ਹੈ। ਵਾਰਡਨ ਨੇ ਕਿਹਾ, ਤੈਨੂੰ ਸਮਝ ਨਹੀਂ ਆਉਂਦੀ, ਹੁਣ ਨਹੀਂ ਰਹਿੰਦੀ ਇੱਥੇ ਉਹ, 2 ਮਹੀਨੇ ਹੋ ਗਏ ਉਹਨੂੰ ਛੱਡ ਕੇ ਗਈ ਨੂੰ। ਮਯੰਕ ਨੇ ਕਿਹਾ, ਇੱਥੇ ਨਹੀਂ ਰਹਿੰਦੀ, ਫਿਰ ਕਿੱਥੇ ਆ ਉਹ? ਐਡਰੈਸ ਤਾਂ ਇਹੀ ਹੈ। ਵਾਰਡਨ ਨੇ ਕਿਹਾ, ਤੂੰ ਗਿਆ ਨਹੀਂ, ਇੱਥੇ ਕੋਈ ਆਰੂਸ਼ੀ ਵਰੂਸ਼ੀ ਨਹੀਂ ਰਹਿੰਦੀ, ਚਲਾ ਜਾ ਇੱਥੋਂ, ਮੈਂ ਪੁਲਿਸ ਨੂੰ ਕਾਲ ਕਰ ਦੂੰਗੀ। ਹੁਣ ਮਯੰਕ ਆਰੂਸ਼ੀ ਨੂੰ ਇੱਧਰ ਉੱਧਰ ਦੇਖਣ ਲੱਗਾ ਤੇ ਆਰੂਸ਼ੀ ਨੂੰ ਕਾਲ ਕਰ ਰਿਹਾ ਸੀ। ਆਰੂਸ਼ੀ ਦੀ ਫੋਨ ਦੀ ਬੈਟਰੀ ਘੱਟ ਹੋਣ ਕਰਕੇ ਸਵਿਚ ਆਫ ਹੋ ਚੁੱਕੀ ਸੀ। ਹੁਣ ਮਯੰਕ ਚੰਡੀਗੜ੍ਹ ਦੀ ਸੜਕ 'ਤੇ ਆਰੂਸ਼ੀ ਨੂੰ ਲੱਭ ਰਿਹਾ ਸੀ। ਇੱਧਰ ਉੱਧਰ ਫਿਰਦੇ ਨੂੰ ਉਹਦੀ ਨਜ਼ਰ ਇੱਕ ਬੈਂਚ 'ਤੇ ਬੈਠੀ ਇੱਕ ਕੁੜੀ ਵੱਲ ਪਈ ਤੇ ਮਯੰਕ ਨੂੰ ਯਕੀਨ ਹੋ ਗਿਆ ਸੀ ਕਿ ਉਹੀ ਆਰੂਸ਼ੀ ਹੈ। ਉਹ ਆਰੂਸ਼ੀ ਨੂੰ 3 ਸਾਲ ਬਾਅਦ ਮਿਲ ਰਿਹਾ ਸੀ। ਉਹ ਉਸ ਕੁੜੀ ਨੂੰ 3 ਸਾਲ ਬਾਅਦ ਮਿਲ ਰਿਹਾ ਸੀ ਜਿਹਨੂੰ ਉਹਨੇ ਇੰਨਾ ਪਿਆਰ ਕਰਦਾ ਸੀ, ਜਿਹਦੇ ਲਈ ਉਹ ਆਪਣਾ ਸਭ ਕੁਝ ਭੁੱਲ ਚੁੱਕਾ ਸੀ। ਉਸ ਕੁੜੀ ਨੂੰ ਉਹ 3 ਸਾਲ ਬਾਅਦ ਮਿਲ ਰਿਹਾ ਸੀ। ਉਹ ਕੁੜੀ ਉਹਦੇ ਸਾਹਮਣੇ ਬੈਠੀ ਸੀ। ਮਯੰਕ ਨੇ ਆਵਾਜ਼ ਦਿੱਤੀ, ਆਰੂਸ਼ੀ, ਆਰੂਸ਼ੀ।
ਆਰੂਸ਼ੀ ਦੇ ਕੰਨਾਂ 'ਚ ਆਪਣੇ ਨਾਮ ਦੀ ਆਵਾਜ਼ ਪਈ ਤੇ ਉਹ ਪਿੱਛੇ ਘੁੰਮੀ ਤੇ ਉਹਨੇ ਦੇਖਿਆ ਮਯੰਕ। ਉਹ ਮਯੰਕ ਕਿਵੇਂ ਆ ਗਿਆ ਇੱਥੇ? ਉਹ ਮਯੰਕ ਨੂੰ ਦੇਖਦੇ ਸਾਰ ਰੋਣ ਲੱਗ ਗਈ, ਕਿਉਂਕਿ ਇਹ ਉਹ ਮਯੰਕ ਸੀ ਜਿਹਨੇ ਆਰੂਸ਼ੀ ਨੂੰ ਬੇਇੰਤਹਾ ਪਿਆਰ ਕੀਤਾ ਸੀ। ਇਹ ਉਹ ਮਯੰਕ ਸੀ ਜੋ ਆਰੂਸ਼ੀ ਦੀ ਇੱਕ ਕਾਲ 'ਤੇ ਆਪਣਾ ਸਭ ਛੱਡ ਕੇ ਉਹਦੇ ਕੋਲ ਆ ਗਿਆ। ਆਰੂਸ਼ੀ ਦੀ ਅੱਖਾਂ 'ਚ ਚਮਕ ਆ ਗਈ ਸੀ। ਆਰੂਸ਼ੀ ਦੀ ਅੱਖਾਂ 'ਚ ਇੱਕ ਆਸ ਆ ਗਈ ਸੀ ਜਿਹੜੀ ਉਹਨੂੰ ਉਹ ਮੁਸ਼ਕਿਲ 'ਚੋਂ ਬਾਹਰ ਕੱਢ ਸਕਦੀ ਸੀ। ਆਰੂਸ਼ੀ ਦੀ ਅੱਖਾਂ 'ਚ ਪਾਣੀ ਆ ਗਿਆ ਸੀ। ਆਰੂਸ਼ੀ ਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਹੈ ਕੋਈ ਜੋ ਉਸਨੂੰ ਕਦੇ ਨਹੀਂ ਛੱਡੇਗਾ। ਜਦੋਂ ਆਪਾਂ ਰੱਬ 'ਚ ਬਲੀਵ ਕਰਦੇ ਹਾਂ, ਚਾਹੇ ਰੱਬ ਆਪ ਨਹੀਂ ਹੁੰਦਾ, ਪਰ ਕੋਈ ਨਾ ਕੋਈ ਰੱਬ ਭੇਜਦਾ ਆਪਣੇ ਲਈ। ਰੱਬ ਉਹ ਰੂਪ 'ਚ ਆਪਣੇ ਕੋਲ ਆਉਂਦਾ ਆਪਾਂ ਨੂੰ ਮੁਸ਼ਕਿਲ 'ਚੋਂ ਬਾਹਰ ਕੱਢਣ ਲਈ। ਰੱਬ ਆਪਣੇ ਹਮੇਸ਼ਾ ਅੰਗ ਸੰਗ ਰਹਿੰਦਾ ਹੀ ਰਹਿੰਦਾ ਹੈ। ਅਤੇ ਆਰੂਸ਼ੀ ਨੂੰ ਵੀ ਇਹ ਯਕੀਨ ਹੋ ਗਿਆ ਸੀ ਕਿ ਉਹ ਮਯੰਕ ਤਾਂ ਹੈ, ਪਰ ਰੱਬ ਉਹਦੇ ਕੋਲ ਹੈ। ਰੱਬ ਮਯੰਕ ਦੇ ਰੂਪ 'ਚ ਉਹਦੇ ਕੋਲ ਆਇਆ ਹੈ। ਆਰੂਸ਼ੀ ਮਯੰਕ ਨੂੰ ਆਪਣੇ ਵੱਲ ਆਉਂਦਾ ਦੇਖ ਆਪਣੇ ਮੱਥੇ 'ਤੇ ਹੱਥ ਰੱਖ ਕੇ ਰੋਣ ਲੱਗ ਗਈ। ਕੋਈ ਇੰਨਾ ਪਿਆਰ ਕਿਵੇਂ ਕਰ ਸਕਦਾ? ਮਯੰਕ ਆਰੂਸ਼ੀ ਦੇ ਕੋਲ ਆਇਆ ਤੇ ਆਰੂਸ਼ੀ ਮਯੰਕ ਕਹਿ ਕੇ ਮਯੰਕ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ।